ਸਾਡਾ ਹੈਗਾ ਮੁਕੱਦਮਾ ਨੰਬਰ ਸਤਾਰਾਂ ਸਿਵਲ ਲਾਈਨ ਦਾ ਵਿੱਚ, ਇਹਦੇ ਵਿੱਚ ਅਸੀਂ ਦੋ ਵਿ- ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ। ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ। ਇਹਨਾਂ ਦੇ ਕੋਲੋਂ ਅਸੀਂ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ। ਇਹ ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈਗਾ ਜੀ। ਜਿਹੜੇ ਵੱਖ-ਵੱਖ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ, ਇਹ ਜਿਹੜੇ ਇਹਨਾਂ ਦੇ ਅਹ ਮੋਟਰਸਾਈਕਲ ਹੈਗੇ ਨੇ ਜੀ, ਜਿਨ੍ਹਾਂ ਨੂੰ ਅਸੀਂ ਅ, ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ, ਚੈਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ 'ਚੋਂ ਚੋਰੀ ਹੋਇਆ ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ।
ਲੋਕਾਂ ਨੂੰ ਵਾਪਸ ਦਵਾਏ ਜਾਣਗੇ?
ਬਿਲਕੁਲ ਜੀ, ਉਹਨਾਂ ਨੂੰ ਅ, ਮੰਗ ਹੋਵੇ।
ਤੇ ਮੋਬਾਈਲ ਵੀ ਸਰ ਇਹਨਾਂ ਦੇ ਅ, ਕਿੱਥੋਂ ਕਿੱਥੋਂ ਵੇਚੇ ਸੀ?
ਮੋਬਾਈਲ ਜਿਹੜੇ ਹੈਗੇ ਆ ਵੱਖ-ਵੱਖ ਥਾਵਾਂ ਤੋਂ ਖੋਹੇ ਗਏ ਹੈਗੇ ਨੇ ਤੇ ਇਹ ਵੀ ਜਿਹੜੇ ਹੈਗੇ ਆ ਸਾਰੇ ਅੰਮ੍ਰਿਤਸਰ ਦੇ ਵਿੱਚੋਂ ਹੀ ਹੈਗੇ ਨੇ। ਇਹਨਾਂ ਨੂੰ ਜਿੱਥੇ-ਜਿੱਥੇ ਖੋਹਿਆ ਗਿਆ ਹੈਗਾ, ਜਿਹੜੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗਾ ਉੱਥੇ।
ਸਰ, ਇਹ ਹਥਿਆਰ ਦੀ ਨੋਕ ਤੇ ਖੁੰਦੇ ਸੀ?
ਇਹ ਅੱਗੇ ਕੋਈ ਵੇਚਦੇ ਸੀ ਕਿਸੇ ਨੂੰ?
ਜੀ। ਨਹੀਂ, ਇਹਨਾਂ ਦੇ ਬੇਸਿਕਲੀ ਹੁਣ ਤੱਕ ਜਿਹੜੇ ਸ- ਪੁੱਛਗਿੱਛ ਦੇ ਸਾਹਮਣੇ ਆਇਆ, ਇਹ ਜਿਹੜਾ ਹੈਗਾ ਸ- ਤੁਰੇ ਜਾਂਦੇ ਕੋਈ ਫੋਨ ਸੁਣ ਰਿਹਾ, ਮੋਟਰਸਾਈਕਲ ਦੇ ਮਗਰੋਂ ਆਏ ਸਨੈਚ ਕਰਕੇ ਲੈ ਗਏ ਉਹ ਹੈ ਜੀ।
ਹਥਿਆਰ ਦੀ ਨੋਕ।
ਸਰ, ਇਹ ਵੇਚਦੇ ਸੀ ਅੱਗੇ ਕਿਸੇ ਨੂੰ ਜਾਂ?
ਨੈਚੁਰਲੀ ਜਿਹੜੇ ਮੋਬਾਈਲਸ ਹੁੰਦੇ ਨੇ ਇਸ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਦੇ ਨਾਲ ਇਹ ਟਰੇਸ ਹੋ ਜਾਂਦੇ ਨੇ ਮੋਬਾਈਲ, ਇਸ ਕਰਕੇ ਜਿਹੜੇ ਹੈਗੇ ਆ ਮੋਬਾਈਲਾਂ ਨੂੰ ਕਈ ਵਾਰੀ ਜਿਹੜੀ ਹੈਗੀ ਆ ਜਿਹੜੀ ਗ੍ਰੇ ਮਾਰਕੀਟ ਹੁੰਦੀ ਆ ਉਹਦੇ ਵਿੱਚ ਵੇਚ ਦਿੰਦੇ, ਜਿਹਦੇ ਅੱਗੇ ਸਪੇਅਰ ਪਾਰਟਸ ਜਿਹੜੇ ਵਰਤੇ ਜਾਂਦੇ ਆ। ਬਟ ਇਹ ਹਜੇ ਤੱਕ ਜਿਹੜੀ ਗੱਲ ਹੈਗੀ ਆ ਵੈਰੀਫਾਈ ਕਰਨੀ ਬਾਕੀ ਹੈਗੀ ਆ, ਉਹ ਵੈਰੀਫਾਈ ਕਰਕੇ ਫਿਰ ਅੱਗੇ ਕਾਰਵਾਈ।
ਤੇ ਮੋਟਰਸਾਈਕਲ ਜਿਹੜੇ ਸੀ?
ਦੇਖੋ ਜੀ, ਜਿਸ ਤਰ੍ਹਾਂ ਦਾ ਇਹਨਾਂ ਦਾ ਸਭ ਤੋਂ ਪਹਿਲਾ ਮੁਕੱਦਮਾ ਇਹਨਾਂ ਦਾ ਦੋ ਹਜ਼ਾਰ ਵੀਹ ਦਾ ਦਰਜ ਹੋਇਆ ਹੋਇਆ ਸੰਨੀ ਦਾ ਹੈਗਾ ਜਾਂ ਉਹ ਵੀ ਤਿੰਨ ਸੌ ਉਨਾਸੀ ਬੀ ਦਾ ਹੈਗਾ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਜਿਹੜਾ ਟਰੈਕ ਰਿਕਾਰਡ ਹੈਗਾ ਆ ਪਿਛਲੇ ਚਾਰ ਕੁ ਸਾਲ ਤੋਂ ਜਿਹੜਾ ਇਹ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਜਿਹੜਾ ਇਨਵੋਲਵ ਹੈਗਾ ਜੀ।